Sat Sri ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਟਾਕ ਪੰਜਾਬੀ ਉੱਤੇ। ਸੋ ਦੋਸਤੋ, ਅੱਜ ਦੀ ਵੀਡੀਓ ਬਹੁਤ ਹੀ ਦਿਲਚਸਪ ਹੈ। ਗੱਲਬਾਤ ਆਪਾਂ ਇੱਕ ਐਸੇ ਸ਼ਾਹ ਬਾਰੇ ਕਰਨੀ ਹੈ ਜਿਹੜਾ ਕਿ ਵਿਆਜ ਉੱਤੇ ਕਰਜ਼ਾ ਦਿੰਦਾ ਸੀ ਔਰ ਇਸ ਸ਼ਾਹ ਦਾ ਅੱਧਾ ਲਾਹੌਰ ਦੇਣਦਾਰ ਸੀਗਾ। ਹਾਂਜੀ ਦੋਸਤੋ, ਗੱਲ ਕਰਾਂਗੇ ਬੁਲਾਕੀ ਸ਼ਾਹ ਦੇ ਬਾਰੇ। ਸੋ ਵੀਡੀਓ ਬਹੁਤ ਇੰਟਰਸਟਿੰਗ ਹੈ, ਇਹਨੂੰ ਸਾਰੀ ਨੂੰ ਸੁਣਨਾ ਧਿਆਨ ਦੇ ਨਾਲ ਸ਼ੁਰੂ ਤੋਂ ਲੈ ਕੇ ਅੰਤ ਤੱਕ ਔਰ ਸ਼ੇਅਰ ਵੀ ਕਰਨਾ। ਚੈਨਲ ਜਿਨ੍ਹਾਂ ਵੀਰਾਂ ਨੇ ਆਪਣਾ ਸਬਸਕ੍ਰਾਈਬ ਨਹੀਂ ਕੀਤਾ ਹਜੇ, ਉਹ ਜਰੂਰ ਕਰ ਲਓ ਤੇ ਬੈਲ ਵਾਲਾ ਬਟਨ ਵੀ ਦੱਬ ਲਿਓ। ਦੋਸਤੋ, ਉਸ ਸ਼ਾਹ ਦਾ ਅਸਲੀ ਨਾਮ ਬੁਲਾਕੀ ਮੱਲ ਸੀਗਾ, ਪਰ ਇਤਿਹਾਸਕਾਰਾਂ ਦੇ ਮੁਤਾਬਕ ਉਹ ਬੁਲਾਕੀ ਸ਼ਾਹ ਦੇ ਨਾਮ ਨਾਲ ਜਾਣਿਆ ਜਾਂਦਾ ਸੀ। ਲਾਹੌਰ ਦੇ ਵਿੱਚ ਲੋਕਾਂ ਨੂੰ ਵਿਆਜ ਉੱਤੇ ਕਰਜ਼ਾ ਦੇਣ ਵਾਲੇ ਉਹ ਉਸ ਜ਼ਮਾਨੇ ਦੇ ਬਹੁਤ ਵੱਡੇ ਸ਼ਾਹੂਕਾਰ ਸਨ। ਤਾਂ ਦੋਸਤੋ, ਬੁਲਾਕੀ ਸ਼ਾਹ ਦੇ ਬਹੀ ਖਾਤਿਆਂ ਵਿੱਚ ਵੱਡੇ ਵੱਡੇ ਜ਼ਿਮੀਂਦਾਰਾਂ ਦੇ ਅੰਗੂਠੇ ਲੱਗੇ ਹੋਏ ਸਨ ਜਾਂ ਦਸਤਖਤ ਮੌਜੂਦ ਸਨ ਔਰ ਉਹ ਕਿਸੇ ਨੂੰ ਕਦੇ ਵੀ ਨਿਰਾਸ਼ ਨਹੀਂ ਸੀ ਕਰਦਾ। ਔਰਤਾਂ ਲਈ ਵੱਖਰੀ ਥਾਂ ਸੀ ਜਿੱਥੇ ਉਹ ਉਹਨਾਂ ਨੂੰ ਇੱਜ਼ਤ ਅਤੇ ਸਨਮਾਨ ਨਾਲ ਬਿਠਾਉਂਦਾ ਹੁੰਦਾ ਸੀ। ਫਿਰ ਉਹਨਾਂ ਦੀ ਲੋੜ ਪੁੱਛਦਾ। ਔਰਤਾਂ ਆ ਕੇ ਦੱਸਦੀਆਂ ਕਿ ਕੋਈ ਵਿਆਹ ਜਾਂ ਜਸ਼ਨ ਹੈ। ਜੇਕਰ ਕਰਜ਼ੇ ਦੇ ਬਦਲੇ ਕੋਈ ਜੇ ਕੋਈ ਜੇਵਰ ਗਹਿਣੇ ਰੱਖਦੀ ਤਾਂ ਲਾਲਾ ਬੇਫਿਕਰ ਹੋ ਜਾਂਦਾ। ਪੰਜਾਬ ਦੇ ਉਸ ਦੌਰ ਦੀ ਆਰਥਿਕ ਸਥਿਤੀ ਦਾ ਜ਼ਿਕਰ ਕਰਦੇ ਹੋਏ ਇਤਿਹਾਸਕਾਰ ਇਸ਼ਤਿਆਕ ਅਹਿਮਦ ਇਹ ਆਪਣੀ ਕਿਤਾਬ Punjab Bloodied Partitioned and Cleansed ਦੇ ਵਿੱਚ ਲਿਖਦਾ ਕਿ ਸਮਾਜ ਦਾ ਹਰ ਤਬਕਾ ਕਿਸੇ ਨਾ ਕਿਸੇ ਪੱਧਰ ਉੱਤੇ ਸ਼ਾਹੂਕਾਰ ਦਾ ਕਰਜ਼ਦਾਰ ਸੀ ਲਾਹੌਰ ਦਾ, ਪਰ ਮੁਸਲਮਾਨਾਂ ਨੂੰ ਇਹ ਆਰਥਿਕ ਦਬਾਅ ਸਭ ਤੋਂ ਵੱਧ ਤੰਗ ਕਰਦਾ ਸੀ। ਉਹਨਾਂ ਦੇ ਮੁਤਾਬਕ ਲਾਹੌਰ ਦੇ ਬੁਲਾਕੀ ਸ਼ਾਹ ਇਸ ਆਮ ਸ਼ਾਹੂਕਾਰ ਪ੍ਰਬੰਧ ਦੀ ਬਿਹਤਰੀਨ ਮਿਸਾਲ ਮੰਨਿਆ ਜਾਂਦਾ, ਜਿਨ੍ਹਾਂ ਸਾਹਮਣੇ ਵੱਡੇ ਜ਼ਿਮੀਂਦਾਰ ਵੀ ਕਰਜ਼ਦਾਰ ਨਜ਼ਰ ਆਉਂਦੇ ਸੀ। ਤਾਂ ਦੋਸਤੋ, ਮੁਨੀਰ ਅਹਿਮਦ ਦੀ ਇੱਕ ਕਿਤਾਬ ਹੈ ਮਿਟਤਾ ਹੁਆ ਲਾਹੌਰ, ਇਹਦੇ ਵਿੱਚ ਮੋਤੀ ਦਰਵਾਜ਼ੇ ਦੇ ਵਸਨੀਕ ਹਿਫਜ਼ ਮਿਰਾਜ਼ੁਦੀਨ ਇਹਦੇ ਹਵਾਲੇ ਨਾਲ ਲਿਖਿਆ ਗਿਆ ਕਿ ਸੌ ਰੁਪਈਏ ਲਓਗੇ ਤਾਂ ਉਹ ਪਹਿਲੇ ਤਿੰਨ ਮਹੀਨਿਆਂ ਤੇ ਵਿਆਜ ਕੱਟ ਲਏਗਾ। ਬੁਲਾਕੀ ਸ਼ਾਹ ਹਲਾਲ ਕਰਦਾ ਸੀ ਵਿਆਜ ਉੱਤੇ ਪੈਸੇ ਦੇ ਕੇ। ਦਾਨਿਸ਼ਵਰ ਅਬਦੁੱਲਾ ਮਲਿਕ ਇਹ ਆਪਣੀ ਕਿਤਾਬ ਪੁਰਾਣੀ ਮਹਿਫਿਲੇਂ ਯਾਦ ਆ ਰਹੀ ਹੈ, ਇਹਦੇ ਵਿੱਚ ਲਿਖਦਾ ਕਿ ਲਾਹੌਰ ਦੇ ਸਭ ਤੋਂ ਵੱਡੇ ਸ਼ਾਹੂਕਾਰ ਬੁਲਾਕੀ ਸ਼ਾਹ ਤੋਂ ਵਧੇਰੇ ਮੁਸਲਮਾਨ ਜ਼ਿਮੀਂਦਾਰ ਜਾਂ ਹੇਠਲੇ ਮੱਧਮ ਵਰਗ ਦੇ ਸਫੇਦਪੋਸ਼ ਕਰਜ਼ਾ ਲੈਂਦੇ ਸਨ। ਇੱਥੋਂ ਤੱਕ ਕਿ ਉਹਨਾਂ ਦਾ ਪਰਿਵਾਰ ਵੀ ਬੁਲਾਕੀ ਸ਼ਾਹ ਦਾ ਕਰਜ਼ਦਾਰ ਸੀ। ਬੁਲਾਕੀ ਸ਼ਾਹ ਦੀ ਇਮਾਰਤ ਤੋਂ ਤਾਂ ਮੇਰੇ ਦਾਦਾ ਜੀ ਵੀ ਕਹਿੰਦਾ ਖੌਫ ਖਾਂਦੇ ਸਨ। ਬੁਲਾਕੀ ਸ਼ਾਹ ਦਾ ਡਰ ਮੇਰੇ ਦਿਮਾਗ 'ਚ ਬਹਿ ਗਿਆ ਸੀ। ਇੱਕ ਦਿਨ ਮੈਂ ਦਾਦਾ ਜੀ ਦੀ ਉਂਗਲੀ ਫੜ ਕੇ ਗੁੰਮਟੀ ਬਾਜ਼ਾਰ ਤੋਂ ਜਾ ਰਿਹਾ ਸੀ ਤਾਂ ਮੇਰੀ ਨਜ਼ਰ ਹੇਠਾਂ ਸੜਕ ਉੱਤੇ ਅਚਾਨਕ ਦਾਦਾ ਜੀ ਨੇ ਰੋਕ ਕੇ ਕਿਹਾ, ਪੁੱਤਰ ਬੁਲਾਕੀ ਸ਼ਾਹ ਨੂੰ ਸਲਾਮ ਕਰੋ। ਤਾਂ ਬੁਲਾਕੀ ਸ਼ਾਹ ਦਾ ਨਾਮ ਸੁਣਦਿਆਂ ਹੀ ਮੈਂ ਸਹਿਮ ਗਿਆ।
ਉਹਨਾਂ ਦੇ ਵੱਲ ਵੇਖਿਆ, ਪਰ ਡਰ ਤੇ ਆਤੰਕ ਇੰਨਾ ਸੀ ਕਿ ਖੜ੍ਹੇ ਖੜ੍ਹੇ ਕਹਿੰਦਾ ਮੇਰਾ ਪਿਸ਼ਾਬ ਨਿਕਲ ਗਿਆ। ਇਹ ਦੇਖ ਕੇ ਬੁਲਾਕੀ ਸ਼ਾਹ ਥੋੜ੍ਹਾ ਮੁਸਕਰਾਇਆ ਤੇ ਮੈਨੂੰ ਜਿਉਂਦੇ ਰਹਿਣ ਦੀ ਦੁਆ ਦੇ ਕੇ ਅੱਗੇ ਵਧ ਗਿਆ। ਤਾਂ ਹਾਫਿਜ਼ ਮਿਰਾਜ਼ੁਦੀਨ ਕਹਿੰਦਾ ਕਿ ਵੱਡੇ ਵੱਡੇ ਰਈਸਾਂ ਦੀਆਂ ਜ਼ਮੀਨਾਂ ਬੁਲਾਕੀ ਸ਼ਾਹ ਦੇ ਕੋਲ ਗਹਿਣੇ ਪਈਆਂ ਸਨ। ਮਿਟਤਾ ਹੁਆ ਲਾਹੌਰ ਕਿਤਾਬ ਦੇ ਵਿੱਚ ਸਿਆਸੀ ਆਗੂ ਤੇ ਵਕੀਲ ਸੈਯਦ ਅਹਿਮਦ ਸੈਯਦ ਕਿਰਮਾਨੀ ਦੇ ਹਵਾਲੇ ਨਾਲ ਲਿਖਿਆ ਗਿਆ ਕਿ ਬੁਲਾਕੀ ਸ਼ਾਹ ਦੇ ਦੇਣਦਾਰਾਂ ਦੇ ਵਿੱਚ ਮੀਆਂ ਮੁਮਤਾਜ਼ ਦੌਲਤਾਨਾ ਦੇ ਪਿਤਾ ਖਾਨ ਬਹਾਦਰ ਅਹਿਮਦ ਯਾਰ ਦੌਲਤਾਨਾ ਵੀ ਸ਼ਾਮਲ ਸਨ। ਅੰਗਰੇਜ਼ੀ ਭਾਸ਼ਾ ਦੀ ਇੱਕ ਮੈਗਜ਼ੀਨ ਦਾ ਪਾਕਿਸਤਾਨ ਰਿਵਿਊ, ਇਹਦੇ ਉੱਨੀ ਸੌ ਇਕਹੱਤਰ ਦੇ ਇੱਕ ਅੰਕ ਦੇ ਵਿੱਚ ਇੱਕ ਲੇਖਕ ਨੇ ਲਿਖਿਆ ਸੀ ਕਿ ਉੱਨੀ ਸੌ ਵੀਹ ਦੇ ਦਹਾਕੇ ਦੇ ਵਿਚਾਲੇ ਮੇਰੇ ਦਾਦਾ ਹਾਜੀ ਅਹਿਮਦ ਬਖਸ਼ ਇੱਕ ਫਾਰਸੀ ਕਵੀ ਸਨ ਤੇ ਅਲਾਮਾ ਮੁਹੰਮਦ ਇਕਬਾਲ ਦੇ ਦੋਸਤ ਸਨ। ਉਹਨਾਂ ਨੇ ਲਾਹੌਰ ਦੇ ਵਿੱਚ ਆਪਣੀ ਪੈਂਹਠ ਕਨਾਲ ਜ਼ਮੀਨ ਵੇਚਣ ਦੇ ਫੈਸਲਾ ਲਿਆ। ਤਾਂ ਇਹ ਜ਼ਮੀਨ ਦੋ ਹਜ਼ਾਰ ਰੁਪਈਏ ਦੇ ਬਦਲੇ ਲਾਹੌਰ ਦੇ ਸਭ ਤੋਂ ਵੱਡੇ ਸ਼ਾਹੂਕਾਰ ਬੁਲਾਕੀ ਸ਼ਾਹ ਦੇ ਕੋਲ ਗਹਿਣੇ ਪਈ ਸੀ। ਮੇਰੇ ਬਜ਼ੁਰਗਾਂ ਦੀ ਵਿਗੜਦੀ ਹਾਲਤ ਤੋਂ ਚਿੰਤਤ ਹੋ ਕੇ ਅਲਾਮਾ ਇਕਬਾਲ ਨੇ ਮੇਰੇ ਦਾਦੇ ਨੂੰ ਫਿਰ ਜ਼ਮੀਨ ਵੇਚਣ ਤੋਂ ਸਖਤੀ ਨਾਲ ਮਨ੍ਹਾ ਕੀਤਾ। ਉਹ ਕਹਿੰਦਾ ਕਿ ਜ਼ਮੀਨ ਨੂੰ ਕਿਸੇ ਵੀ ਤਰ੍ਹਾਂ ਨਾਲ ਬਚਾਓ, ਚੰਗਾ ਹੋਊਗਾ ਕਿ ਤੁਸੀਂ ਗਹਿਣੇ ਵੇਚੋ ਜਾਂ ਫਿਰ ਆਪਣੇ ਕੁਝ ਮਕਾਨ ਵੇਚ ਕੇ ਬੁਲਾਕੀ ਦਾ ਕਰਜ਼ਾ ਮੋੜ ਦਿਓ। ਸਮੇਂ ਦੇ ਨਾਲ ਤੁਹਾਡੇ ਪੁੱਤਰ ਪਰਿਵਾਰ ਦੀ ਵਿਗੜੀ ਕਿਸਮਤ ਨੂੰ ਸੰਭਾਲ ਲੈਣਗੇ। ਪਰ ਬਦਨਸੀਬੀ ਨਾਲ ਮੇਰੇ ਦਾਦੇ ਨੇ ਉਹਦੀ ਸਲਾਹ ਨਹੀਂ ਮੰਨੀ। ਦੋ ਹਜ਼ਾਰ ਤੇਰਾਂ ਵਿੱਚ ਇੱਕ ਸੌ ਚਾਰ ਸਾਲਾਂ ਦੀ ਉਮਰ ਵਿੱਚ ਦੁਨੀਆ ਨੂੰ ਅਲਵਿਦਾ ਕਹਿਣ ਵਾਲੇ photo journalist F E Chaudhry, ਇਹਨੇ ਹੁਣ ਉਹ ਲਾਹੌਰ ਕਿੱਥੇ ਇਸ ਸਿਰਲੇਖ ਵਿੱਚ ਛਪਿਆ ਇੱਕ ਲੰਬਾ ਇੰਟਰਵਿਊ। ਇਸ ਇੰਟਰਵਿਊ ਦੇ ਵਿੱਚ ਪੱਤਰਕਾਰ ਮੁਨੀਰ ਅਹਿਮਦ ਮੁਨੀਰ ਨੂੰ ਉਹਨੇ ਦੱਸਿਆ ਕਿ ਲਾਹੌਰ ਦੇ ਅੱਧੇ ਮੁਸਲਮਾਨ ਬੁਲਾਕੀ ਸ਼ਾਹ ਦੇ ਕਰਜ਼ਈ ਸੀਗੇ। ਉਹ ਵੱਡੇ ਲੋਕਾਂ ਨੂੰ ਵੱਡਾ ਕਰਜ਼ਾ ਦਿਆ ਕਰਦਾ ਸੀ। ਮਜੰਗ ਦੇ ਜਿੰਨੇ ਵੱਡੇ ਸ਼ਾਹ ਸਨ, ਉਹਨਾਂ ਦੀਆਂ ਹਵੇਲੀਆਂ ਬੁਲਾਕੀ ਸ਼ਾਹ ਦੇ ਕੋਲ ਗਹਿਣੇ ਸੀ। ਐਫ ਈ ਚੌਧਰੀ ਨੇ ਆਪਣੇ ਇੰਟਰਵਿਊ ਮਾ ਦੱਸਿਆ ਕਿ ਬੁਲਾਕੀ ਸ਼ਾਹ ਦੇ ਬੱਚੇ ਸੈਂਟ ਐਂਥਨੀ ਸਕੂਲ 'ਚ ਪੜ੍ਹਦੇ ਹੁੰਦੇ ਸੀ। ਹਾਲਾਂਕਿ ਮਿਰਾਜੂਦੀਨ ਦਾ ਕਹਿਣਾ ਕਿ ਬੁਲਾਕੀ ਸ਼ਾਹ ਮੁਖਤਾਰ ਵੀ ਸੀ। ਪੀਟਰ ਓਬਾਰਨ ਆਪਣੀ ਕਿਤਾਬ Wounded Tiger: A History of Cricket in Pakistan 'ਚ ਲਿਖਦਾ ਕਿ ਬੁਲਾਕੀ ਸ਼ਾਹ ਕ੍ਰਿਕਟ ਕਲੱਬ ਦਾ ਵੱਡਾ ਪੈਰੋਕਾਰ ਹੁੰਦਾ ਸੀਗਾ। ਇੱਕ ਕਲੱਬ ਜਿਹੜਾ ਇਹ ਕਲੱਬ ਸੀ, ਇਹ ਲਾਹੌਰ ਦੇ ਮੋਚੀ ਦਰਵਾਜ਼ੇ ਦੇ ਕ੍ਰਿਕਟ ਪ੍ਰੇਮੀ ਵਸਨੀਕਾਂ ਨੇ ਬਣਾਇਆ ਸੀ ਤੇ ਲਾਲਾ ਅਮਰਨਾਥ ਇਹਦੇ ਸਭ ਤੋਂ ਮਸ਼ਹੂਰ ਖਿਡਾਰੀਆਂ ਵਿੱਚੋਂ ਇੱਕ ਸੀ।
ਤਾਂ ਹੁਣ ਸ਼ਾਹ ਜੀ ਦੇ ਕੀ ਹਾਲ ਨੇ? ਉਹ ਜਵਾਬ ਦਿੰਦਾ ਸੀ ਕਿ ਕੁਝ ਪਤਾ ਨਹੀਂ ਕਦੋਂ ਮੇਰੇ ਸਾਹ ਬੰਦ ਹੋ ਜਾਣ। ਓਏ ਮੁਨੀਮ ਇੱਧਰ ਆ, ਦੱਸੋ ਚੌਧਰੀ ਸਾਹਿਬ ਕਿੰਨੇ ਪੈਸੇ ਐ? ਜੀ ਦੋ ਹਜ਼ਾਰ। ਉਡਾ ਦੋ, ਵਿਆਜ ਤਾਂ ਅਸੀਂ ਬਥੇਰਾ ਖਾਧਾ ਏ। ਚੌਧਰੀ ਦੱਸਦੇ ਨੇ ਕਿ ਦੇਖਦੇ ਦੇਖਦੇ ਸਭ ਪੁੱਛਣ ਦੇ ਬਹਾਨੇ ਆਉਣ ਲੱਗੇ, ਲੱਖਾਂ ਰੁਪਈਏ ਲੈਣ ਵਾਲੇ ਵੀ ਆ ਗਏ। ਸ਼ਾਹ ਜੀ ਸੁਣਿਆ ਤੁਸੀਂ ਬਿਮਾਰ ਹੋ? ਹਾਂ ਯਾਰ, ਪ੍ਰਮਾਤਮਾ ਦੀ ਮਰਜ਼ੀ। ਪੰਦਰਾਂ ਵੀਹ ਮਿੰਟ ਹੋ ਗਏ, ਅੱਧਾ ਘੰਟਾ ਹੋ ਗਿਆ। ਉਹਨਾਂ ਨੇ ਕਿਹਾ ਕਿ ਲੈ ਜਾ ਇਹਦਾ ਹਿਸਾਬ ਤੇ ਉਡਾ ਦਿਓ। ਫਿਰ ਬੁਲਾਕੀ ਸ਼ਾਹ ਆਪ ਕਹਿੰਦਾ, ਅੱਛਾ ਤੁਸੀਂ ਜਾ ਕੇ ਆਰਾਮ ਕਰੋ, ਤੁਹਾਡੀ ਬੜੀ ਮਿਹਰਬਾਨੀ। ਉਹਨਾਂ ਦਿਨਾਂ 'ਚ ਇਹ ਮਸ਼ਹੂਰ ਹੋਇਆ ਕਿ ਬੁਲਾਕੀ ਸ਼ਾਹ ਨੇ ਛੋਟੇ ਕਰਜ਼ਈ ਸੀ ਜਿਹੜੇ, ਉਹਨਾਂ ਦੇ ਖਾਤੇ ਪਾੜਤੇ ਸੀ, ਪਰ ਵੱਡੇ ਕਰਜ਼ਦਾਰਾਂ ਦੇ ਖਾਤੇ ਨਹੀਂ ਸੀ ਪਾੜੇ ਉਹਨੇ। ਹੁਣ ਦੋਸਤੋ ਬੁਲਾਕੀ ਸ਼ਾਹ ਸੀ ਜਿਹੜਾ, ਇਹਨੇ ਆਪਣੇ ਕੁਝ ਕਰਜ਼ਦਾਰਾਂ ਨਾਲ ਲੈਣ ਦੇਣ ਦੇ ਵਿਵਾਦ ਨੂੰ ਵੀ ਅਦਾਲਤਾਂ ਵਿੱਚ ਲੈ ਕੇ ਗਿਆ ਹੈ। ਇਹ ਮੁਕੱਦਮੇ ਦਰਸਾਉਂਦੇ ਕਿ ਉਹਨਾਂ ਕੋਲੋਂ ਕਰਜ਼ਾ ਸਿਰਫ ਮੁਸਲਮਾਨ ਹੀ ਨਹੀਂ ਸੀ ਲੈਂਦੇ। ਅਕਤੂਬਰ ਉੱਨੀ ਸੌ ਇੱਕ ਦੇ ਸਿਵਲ ਜੱਜਮੈਂਟਸ ਨਾਮ ਦੇ ਇੱਕ ਦਸਤਾਵੇਜ਼ ਵਿੱਚ ਕੇਸ ਨੰਬਰ ਛਿਆਨਵੇਂ ਬਾਰੇ ਜਾਣਕਾਰੀ ਮੌਜੂਦ ਹੈ ਕਿ ਉੱਨੀਵੀਂ ਸਦੀ ਦੇ ਆਖਰੀ ਸਾਲਾਂ 'ਮ ਬੁਲਾਕੀ ਸ਼ਾਹ ਨੇ ਰੇਲਵੇ ਦੇ ਇੱਕ ਯੂਰਪੀਅਨ ਅਧਿਕਾਰੀ ਟੀ ਜੀ ਏਕਰਸ ਇਹਨੂੰ ਡੇਢ ਹਜ਼ਾਰ ਰੁਪਈਏ ਦਾ ਕਰਜ਼ਾ ਤਿੰਨ ਪਰਸੈਂਟ ਪ੍ਰਤੀ ਮਹੀਨੇ ਦੀ ਵਿਆਜ ਤੇ ਦਿੱਤਾ ਸੀ। ਏਕਰਜ਼ ਨੇ ਕੁਝ ਵਿਆਜ ਤਾਂ ਦੇ ਦਿੱਤਾ, ਪਰ ਅਸਲ ਰਕਮ ਸਮੇਂ ਸਿਰ ਅਦਾ ਨਾ ਕਰ ਸਕਿਆ। ਹੇਠਲੀਆਂ ਅਦਾਲਤਾਂ ਨੇ ਕਿਹਾ ਕਿ ਇੰਨਾ ਜ਼ਿਆਦਾ ਵਿਆਜ ਜਾਇਜ਼ ਨਹੀਂ ਹੈ, ਪਰ ਜਦੋਂ ਮਾਮਲਾ ਲਾਹੌਰ ਹਾਈ ਕੋਰਟ ਦੇ ਜੱਜ ਹੈਰਿਸ ਦੇ ਸਾਹਮਣੇ ਆਇਆ ਤਾਂ ਉਹਨਾਂ ਨੇ ਕਿਹਾ ਕਿ ਏਕਰਸ ਨੇ ਕਰਜ਼ੇ ਦਾ ਇਕਰਾਰਨਾਮਾ ਖੁਦ ਲਿਖਿਆ ਸੀ ਤੇ ਕਿਸੇ ਦਬਾਅ ਜਾਂ ਧੋਖਾਧੜੀ ਦਾ ਕੋਈ ਸਬੂਤ ਨਹੀਂ ਹੈ। ਇਸ ਤਰ੍ਹਾਂ ਬੁਲਾਕੀ ਸ਼ਾਹ ਦੀ ਅਪੀਲ ਹੈ ਜਿਹੜੀ ਉਹ ਸਵੀਕਾਰ ਕਰ ਲਈ ਗਈ ਤੇ ਅਦਾਲਤ ਨੇ ਉਹਦੇ ਹੱਕ ਵਿੱਚ ਪੂਰੀ ਰਕਮ ਯਾਨੀ ਕਿ ਦੋ ਹਜ਼ਾਰ ਪੈਂਹਠ ਰੁਪਈਏ ਦਾ ਭੁਗਤਾਨ ਕਰਨ ਦਾ ਫਿਰ ਉਹਨੂੰ ਹੁਕਮ ਦਿੱਤਾ। ਆਲ ਇੰਡੀਆ ਰਿਪੋਰਟਰ, ਜੋ ਕਿ ਬ੍ਰਿਟਿਸ਼ ਰਾਜ ਦੌਰਾਨ ਮੁਕੱਦਮਿਆਂ ਦਾ ਇੱਕ ਦਸਤਾਵੇਜ਼ ਹੈ, ਇੱਕ ਕੇਸ ਦਾ ਵੀ ਖੁਲਾਸਾ ਕਰਦਾ ਜੋ ਦੋ ਫਰਵਰੀ ਉੱਨੀ ਸੌ ਚੌਦਾਂ ਨੂੰ ਚੀਫ ਜਸਟਿਸ ਕੈਨਸਿੰਗਟਨ ਅਤੇ ਜੱਜ ਸ਼ਾਹਦੀਨ ਦੇ ਸਾਹਮਣੇ ਆਇਆ ਸੀ। ਬੁਲਾਕੀ ਸ਼ਾਹ ਨੇ ਕਰਜ਼ੇ ਦੀਆਂ ਸ਼ਰਤਾਂ ਮੁਤਾਬਕ ਦੋ ਸਾਲ ਤੱਕ ਵਿਆਜ ਨਾ ਮਿਲਣ ਤੋਂ ਬਾਅਦ ਦੁਨੀ ਚੰਦ ਦੇ ਗਹਿਣੇ ਰੱਖੀ ਜਾਇਦਾਦ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਸੀ, ਪਰ ਹਾਈ ਕੋਰਟ ਨੇ ਇਸ ਨੂੰ ਗੈਰ ਕਾਨੂੰਨੀ ਕਰਾਰ ਦੇ ਦਿੱਤਾ। ਬੁਲਾਕੀ ਸ਼ਾਹ ਨੂੰ ਲਾਹੌਰ ਦਾ ਸਭ ਤੋਂ ਵੱਡਾ ਸ਼ਾਹੂਕਾਰ ਮੰਨਿਆ ਜਾਂਦਾ। ਪੱਤਰਕਾਰ ਮਜੀਦ ਸ਼ੇਖ ਨੇ ਇੱਕ ਲੇਖ 'ਚ ਲਿਖਿਆ, ਉਹ ਕਹਿੰਦਾ, ਇੱਕ ਬਹੁਤ ਹੀ ਸਤਿਕਾਰਯੋਗ ਬਜ਼ੁਰਗ ਨੇ ਮੈਨੂੰ ਦੱਸਿਆ ਕਿ ਇੱਕ ਵਾਰ ਬੁਲਾਕੀ ਸ਼ਾਹ ਨੂੰ ਪਤਾ ਲੱਗਿਆ ਕਿ ਉਹਨਾਂ ਦੇ ਪੁੱਤ ਨੇ ਟਬੀ ਬਾਜ਼ਾਰ ਯਾਨੀ ਕਿ ਬਾਜ਼ਾਰ-ਏ ਹੁਸਨ ਵਿੱਚ ਅਕਸਰ ਆਉਣਾ ਜਾਣਾ ਸ਼ੁਰੂ ਕਰਤਾ।
ਇਸ ਲਈ ਇੱਕ ਰਾਤ ਉਹ ਵੀ ਉੱਥੇ ਪਹੁੰਚ ਗਿਆ ਤੇ ਆਪਣੇ ਪੁੱਤ ਦੇ ਸਾਹਮਣੇ ਬੈਠ ਗਿਆ ਜਾ ਕੇ। ਉਹਦਾ ਪੁੱਤਰ ਡਾਂਸਰਾਂ ਤੇ ਜਿੰਨੀ ਵੀ ਰਕਮ ਖਰਚ ਕਰਦਾ, ਬੁਲਾਕੀ ਸ਼ਾਹ ਤੋਂ ਬੁਲਾਕੀ ਸ਼ਾਹ ਉਹ ਤੋਂ ਦੁੱਗਣਾ ਨਜ਼ਰਾਨਾ ਉੱਥੇ ਦਿੰਦਾ ਸੀ। ਅਖੀਰ ਵਿੱਚ ਦੋਵੇਂ ਪਿਤਾ ਤੇ ਪੁੱਤਰ ਖਾਲੀ ਹੱਥ ਘਰ ਨੂੰ ਆਏ। ਇਹ ਤੋਂ ਬਾਅਦ ਬੁਲਾਕੀ ਸ਼ਾਹ ਦੇ ਪੁੱਤਰ ਨੇ ਸਮਝ ਲਿਆ ਕਿ ਉੱਥੇ ਬਾਜ਼ਾਰ ਵਿੱਚ ਕਿਸੇ ਨੂੰ ਉਹਨਾਂ ਨਾਲ ਕੋਈ ਮਤਲਬ ਨਹੀਂ, ਉਹ ਤਾਂ ਸਿਰਫ ਉਹਨਾਂ ਦੀ ਦੌਲਤ ਦੇ ਲਈ ਕੁੜੀ ਦੇ ਵਾਂਗ ਨਖਰੇ ਚੁੱਕਦੇ ਐ। ਅਜਿਹੇ ਵਿੱਚ ਉਹਨੇ ਉੱਥੇ ਜਾਣਾ ਛੱਡ ਦਿੱਤਾ। ਇਸ ਨਾਲ ਟੱਬੀ ਗਲੀ ਦੇ ਲੋਕਾਂ ਦਾ ਇੰਨਾ ਨੁਕਸਾਨ ਹੋਇਆ ਕਿ ਉਹਨਾਂ ਦਾ ਇੱਕ ਵਫਦ ਬੁਲਾਕੀ ਸ਼ਾਹ ਦੇ ਕੋਲ ਪਹੁੰਚਿਆ ਤੇ ਉਸ ਰਾਤ ਮਹਿਫਲ ਵਿੱਚ ਲੁਟਾਈ ਗਈ ਸਾਰੀ ਰਕਮ ਪੇਸ਼ ਕੀਤੀ ਤੇ ਬੇਨਤੀ ਕੀਤੀ ਕਿ ਉਹ ਆਪਣੇ ਪੁੱਤਰ ਨੂੰ ਟੱਬੀ ਗਲੀ ਆਉਣ ਦੀ ਇਜਾਜ਼ਤ ਦੇ ਦੇਣ। ਬੁਲਾਕੀ ਸ਼ਾਹ ਨੇ ਰਕਮ ਵਾਪਸ ਲੈ ਲਈ ਤੇ ਕਿਹਾ ਕਿ ਉਹ ਉੱਥੋਂ ਚਲੇ ਜਾਣ। ਸ਼ੇਖ ਕਹਿੰਦਾ ਕਹਿੰਦਾ ਮੈਨੂੰ ਯਾਦ ਹੈ ਕਿ ਮੇਰੇ ਪਿਤਾ ਜੀ ਨੇ ਦੱਸਿਆ ਸੀ ਕਿ ਪਾਕਿਸਤਾਨ ਬਣਨ ਤੋਂ ਪਹਿਲਾਂ ਬੁਲਾਕੀ ਸ਼ਾਹ ਦਾ ਪੋਤਾ ਲਾਟੋ ਸ਼ਾਹ ਜਾਂ ਰਾਮ ਪ੍ਰਕਾਸ਼ ਉਹਨਾਂ ਦਾ ਸਹਿਪਾਠੀ ਤੇ ਕਾਲਜ ਕ੍ਰਿਕਟ ਟੀਮ ਦੇ ਵਿੱਚ ਇੱਕੋ ਸਾਥੀ ਸੀਗੇ। ਲਾਟੋ ਤੇ ਮਜ਼ਹਰ ਅਲੀ, ਜੋ ਬਾਅਦ 'ਚ ਪੱਤਰਕਾਰ ਬਣਿਆ, ਇਹ ਸਿਰਫ ਦੋ ਸਟੂਡੈਂਟ ਸੀਗੇ ਜੋ ਆਪਣੀਆਂ ਕਾਰਾਂ 'ਚ ਕਾਲਜ ਆਉਂਦੇ ਸੀ। ਲਾਟੋ ਸਿਰਫ ਰੇਸ਼ਮ ਦੇ ਕੱਪੜੇ ਪਾਉਂਦਾ ਸੀ ਤੇ ਮਜ਼ਹਰ ਅਲੀ ਖਾਨ ਖਾਦੀ ਦੇ ਕੱਪੜੇ ਪਾਉਂਦਾ ਸੀ। ਅਸਦ ਸਲੀਮ ਸ਼ੇਖ ਨੇ ਆਪਣੀ ਕਿਤਾਬ ਠੰਡੀ ਸੜਕ ਇਤਿਹਾਸ, ਸੱਭਿਆਚਾਰ ਤੇ ਸਾਹਿਤਕ ਦ੍ਰਿਸ਼ ਮਾਲ ਰੋਡ ਲਾਹੌਰ ਮਾ ਲਿਖਿਆ ਕਿ ਪਾਕਿਸਤਾਨ ਬਣਨ ਤੋਂ ਪਹਿਲਾਂ ਮਸਜਿਦ ਸ਼ੁਹਦਾ ਦੇ ਸਾਹਮਣੇ ਮੌਜੂਦਾ ਸਾਦਿਕ ਪਲਾਜ਼ਾ ਦੇ ਕੋਨੇ ਤੇ ਟੈਬੋਕੋਇਸਟ ਨਾਮ ਦੀ ਇੱਕ ਦੁਕਾਨ ਸੀ। ਇਹਦਾ ਮਾਲਕ ਬੁਲਾਕੀ ਸ਼ਾਹ ਦਾ ਪੋਤਾ ਸੀ ਤੇ ਦੁਕਾਨ 'ਚ ਹਰ ਤਰ੍ਹਾਂ ਦਾ ਤਮਾਕੂ ਵੀ ਉਪਲਬਧ ਹੁੰਦਾ ਸੀ। ਹੁਣ ਵੰਡ ਵੇਲਾ ਆ ਗਿਆ ਸੰਤਾਲੀ। ਹੁਣ ਵੰਡ ਵੇਲੇ ਬੁਲਾਕੀ ਸ਼ਾਹ ਦੇ ਪਰਿਵਾਰ ਨੂੰ ਦੋਸਤੋ ਲਾਹੌਰ ਛੱਡਣਾ ਪਿਆ ਤੇ ਇਤਿਹਾਸਕਾਰਾਂ ਦੇ ਮੁਤਾਬਕ ਦੰਗਿਆਂ ਦੌਰਾਨ ਕਰਜ਼ਦਾਰਾਂ ਦੇ ਰਜਿਸਟਰ ਦੇ ਪੰਨੇ ਲਾਹੌਰ ਦੀਆਂ ਨਾਲੀਆਂ 'ਚ ਫਟੇ ਹੋਏ ਮਿਲੇ ਸਨ। ਮਜੀਦ ਸ਼ੇਖ ਨੇ ਲਿਖਿਆ ਕਿ ਭਾਰਤ ਵਿੱਚ ਬੁਲਾਕੀ ਸ਼ਾਹ ਨੇ ਆਪਣੇ ਰਜਿਸਟਰ ਪਾੜ ਦਿੱਤੇ ਤੇ ਕਿਹਾ ਕਿ ਮੈਂ ਸਾਰਿਆਂ ਨੂੰ ਮੁਆਫ ਕਰਦਾ ਹਾਂ। ਪਰ ਫਕੀਰ ਸੈਯਦ ਇਜਾਜ਼ੁਦੀਨ ਆਪਣੀ ਕਿਤਾਬ The Bark of a Pen a Memory of Articles and Speeches ਇਹਦੇ ਮਾ ਲਿਖਦਾ ਕਿ ਲਗਭਗ ਸਾਰੇ ਜ਼ਿਮੀਂਦਾਰ ਜਿਨ੍ਹਾਂ ਨੇ ਉਹ ਤੋਂ ਕਰਜ਼ਾ ਲਿਆ ਸੀ ਆਪਣੀਆਂ ਜ਼ਮੀਨਾਂ ਗਹਿਣੇ ਰੱਖੀਆਂ ਸਨ। ਸੰਤਾਲੀ ਚ ਬੁਲਾਕੀ ਸ਼ਾਹ ਨੂੰ ਆਪਣੇ ਕੀਮਤੀ ਰਜਿਸਟਰਾਂ ਨਾਲ ਭਾਰਤ ਜਾਣਾ ਪਿਆ, ਪਰ ਗਰੰਟੀਆਂ ਸਰਹੱਦ ਦੇ ਦੂਜੇ ਪਾਸੇ ਛੱਡ ਦਿੱਤੀਆਂ ਗਈਆਂ। ਦੇਹਰਾਦੂਨ ਦੇ ਵਿੱਚ ਕੋਈ ਸਨਾ ਮਹਿਰਾ ਨਾਮ ਦਾ ਬੰਦਾ ਸੀ, ਉਹ ਮੀਡੀਆ ਉੱਤੇ ਦਾਅਵਾ ਕਰਦਾ ਸੀ ਸੋਸ਼ਲ ਮੀਡੀਆ ਉੱਤੇ ਕਿ ਉਹ ਬੁਲਾਕੀ ਸ਼ਾਹ ਦੇ ਮਤਲਬ ਕਿ ਪੜਦਾਦਾ ਸਨ। ਬੁਲਾਕੀ ਸ਼ਾਹ ਮਤਲਬ ਕਿ ਉਹਨਾਂ ਦੇ ਪੜਦਾਦਾ ਸੀਗੇ, ਉਹ ਕਹਿੰਦਾ ਸੀ ਬੰਦਾ ਸਨਾ ਮਹਿਰਾ। ਤਾਂ ਉਹਨਾਂ ਦੀ ਆਖਰੀ ਵਾਰਸ, ਉਹ ਕਹਿੰਦਾ ਮੇਰੀ ਦਾਦੀ ਸ਼੍ਰੀਮਤੀ ਵਿਜੇ ਲక్ష్ਮੀ ਮਹਿਰਾ ਦਾ ਕਰੋਨਾ ਕਾਰਨ ਦੇਹਾਂਤ ਹੋ ਗਿਆ।
ਵਿਆਹ ਤੋਂ ਪਹਿਲਾਂ ਉਹਨਾਂ ਦਾ ਨਾਮ ਰਾਮਾ ਕੁਮਾਰੀ ਸੀ। ਉਹ ਹਮੇਸ਼ਾ ਗੁੰਮਟੀ ਬਾਜ਼ਾਰ, ਵਿਕਟੋਰੀਆ ਸਕੂਲ, ਨਨਹਾਲ ਹਵੇਲੀ ਤੇ ਹੋਰ ਯਾਦਾਂ ਬਾਰੇ ਗੱਲ ਕਰਦੀ ਰਹਿੰਦੀ ਸੀ ਤੇ ਆਪਣੀ ਜ਼ਿੰਦਗੀ ਦੇ ਆਖਰੀ ਦਿਨਾਂ ਤੱਕ ਲਾਹੌਰ ਜਾਣਾ ਚਾਹੁੰਦੀ ਸੀ, ਪਰ ਬਦਕਿਸਮਤੀ ਦੇ ਨਾਲ ਦੋਸਤੋ ਜਾ ਨਹੀਂ ਸਕੀ ਉਹ। ਉਹ ਉੱਨੀ ਸੌ ਉਣੱਤੀ ਮਾ ਲਾਹੌਰ 'ਚ ਪੈਦਾ ਹੋਏ ਸਨ ਤੇ ਇਹ ਉਹੀ ਸਾਲ ਹੈ ਜਦੋਂ ਬੁਲਾਕੀ ਸ਼ਾਹ ਨੇ ਗੁੰਮਟੀ ਬਾਜ਼ਾਰ ਦੇ ਵਿੱਚ ਇੱਕ ਚਾਰ ਮੰਜ਼ਿਲਾ ਬਿਲਡਿੰਗ ਦੀ ਉਸਾਰੀ ਪੂਰੀ ਕੀਤੀ ਸੀਗੀ। ਤਾਂ ਆਪਣੀ ਕਿਤਾਬ ਲਾਹੌਰ ਆਵਾਰਗੀ ਇਹ ਲਿਖੀ ਹੈ ਮੁਸਤਸਿਰ ਹੁਸੈਨ ਤਾਰੜ। ਇਹਨੇ ਇਸ ਇਮਾਰਤ ਦੀ ਪ੍ਰਸ਼ੰਸਾ ਜਿਹੜੀ ਉਹ ਇੱਦਾਂ ਕਰੀ, ਉਹ ਕਹਿੰਦਾ ਬੁਲਾਕੀ ਸ਼ਾਹ ਦਾ ਸ਼ਾਹੀ ਘਰ ਇੱਕ ਜਾਦੂਈ ਸ਼ਖਸੀਅਤ ਦੀ ਇੱਕ ਮਿਸਾਲ ਪਿਆ, ਜਿਹਨੂੰ ਸੀਮਿੰਟ ਦੀਆਂ ਬੇਲ ਬੂਟੀਆਂ, ਗੁਲਦਸਤਿਆਂ, ਮਿਹਰਾਬਦਾਰ ਬਾਲਕੋਨੀਆਂ ਤੇ ਲੋਹੇ ਦੇ ਜਾਲਾਂ ਨਾਲ ਸਜਾਇਆ ਗਿਆ ਤਾ। ਇਹਦੀਆਂ ਬਾਲਕੋਨੀਆਂ ਨੂੰ ਸਹਾਰਾ ਦੇਣ ਵਾਲੇ ਥੰਮ੍ਹ ਨਾਜ਼ੁਕ ਤੇ ਸੁੰਦਰ ਸਨ। ਦਾਖਲ ਹੋਣ ਵਾਲੇ ਦਰਵਾਜ਼ੇ ਦੀ ਸੁੰਦਰਤਾ ਦਿਲ ਮਾ ਦਾਖਲ ਹੋ ਜਾਂਦੀ ਸੀ। ਔਰ ਹੁਣ ਦੋਸਤੋ ਉਹ ਇਮਾਰਤ ਹੈ ਜਿਹੜੀ ਬਿਲਡਿੰਗ ਹੈ, ਉਹਦੇ ਵਿੱਚ ਹੁਣ ਜੁੱਤੀਆਂ ਬਣਾਈਆਂ ਜਾਂਦੀਆਂ। ਹੇਠਾਂ ਚਾਰ ਦੁਕਾਨਾਂ ਏ ਜੋ ਕਿ ਚਮੜੇ ਨਾਲ ਸੰਬੰਧਿਤ ਚੀਜ਼ਾਂ ਜਿਵੇਂ ਕਿ ਜੁੱਤੀਆਂ ਤੇ ਹੋਰ ਚੀਜ਼ਾਂ ਉਹਨਾਂ ਦਾ ਵਪਾਰ ਕਰਦੀਆਂ। ਇੱਕ ਪੇਂਟ ਤੇ ਕੈਮੀਕਲ ਦੀ ਦੁਕਾਨ ਹੈ। ਤਾਂ ਲਾਹੌਰ ਦੇ ਗੁੰਮਟੀ ਬਾਜ਼ਾਰ ਦੇ ਵਿੱਚ ਜਿੱਥੇ ਇਹ ਖੰਡਰ ਇਮਾਰਤ ਹੈ, ਬਹੁਤੇ ਲੋਕ ਹੁਣ ਬੁਲਾਕੀ ਸ਼ਾਹ ਦੇ ਬਾਰੇ ਨਹੀਂ ਜਾਣਦੇ, ਜਦ ਕਿ ਉਹ ਬੁਲਾਕੀ ਸ਼ਾਹ ਉਹ ਬੰਦਾ ਦਾ ਜਿਹਦਾ ਅੱਧਾ ਸ਼ਹਿਰ ਲਾਹੌਰ ਕਰਜ਼ਾ ਕਰਜ਼ਦਾਰ ਸੀਗਾ। ਹਿਸਾਬ ਲਾ ਲਓ ਤੁਸੀਂ, ਬੁਲਾਕੀ ਸ਼ਾਹ ਇੱਦਾਂ ਦਾ ਸੀਗਾ ਐਟਮ। ਸੋ ਦੋਸਤੋ ਇਹ ਸੀਗਾ ਬੁਲਾਕੀ ਸ਼ਾਹ ਦਾ ਇਤਿਹਾਸ। ਸੋ ਮਿਲਦੇ ਹਾਂ ਹੁਣ ਆਪਾਂ ਨਵੀਂ ਜਾਣਕਾਰੀ ਲੈ ਕੇ, ਉਦੋਂ ਤੱਕ ਦਿਓ ਆਗਿਆ। ਸਤਿ ਸ਼੍ਰੀ ਅਕਾਲ।